ਉਹ ਰੂਲ ਕੀਤਾ ਲਾਗੂ ਤਿੰਨ hit & run, ਗੱਲ ਨਾ ਤੂੰ ਮੰਨ ਨਹੀਂ ਕਲੇਸ਼ ਜਾਊਗਾ ਵੱਧ। ਉਹ ਸੌਖੀ ਨੀ ਡਰਾਈਵਰੀ ਬਿੱਲੋ, ਉਹ ਪੈਂਦੇ ਸੱਪ ਦੀ ਸਿਰੀ ਤੇ ਨੋਟ ਚੱਕਣੇ ਨੀ ਸੌਖੀ ਨੀ ਡਰਾਈਵਰੀ ਬਿੱਲੋ। ਪੈਂਦੇ ਸੱਪ ਦੀ ਸਿਰੀ ਤੇ ਨੋਟ ਚੱਕਣੇ ਨੀ ਸੌਖੀ ਨੀ ਡਰਾਈਵਰੀ ਬਿੱਲੋ। ਉਹ ਗੇੜਾ ਮਿੱਤਰਾਂ ਨਾਲ ਲਾਲਾ ਇੱਕ ਦਿੱਲੀ ਦਾ ਨੀ ਇਸ਼ਕੇ ਦਾ ਰੰਗ ਲੱਗ ਜੂ। ਪੁੱਤ ਜੱਟਾਂ ਦੇ ਜੇ ਛੱਡ ਗਏ ਡਰਾਈਵਰੀ ਨੀ ਸੜਕਾਂ ਨੂੰ ਜੰਗ ਲੱਗ ਜੂ। ਉਹ ਪੁੱਤ ਜੱਟਾਂ ਦੇ ਜੇ ਛੱਡ ਗਏ ਡਰਾਈਵਰੀ ਨੀ ਸੜਕਾਂ ਨੂੰ ਜੰਗ ਲੱਗ ਜੂ। ਪਹਿਲਾਂ ਰੱਬ ਨੂੰ ਧਿਆਈਏ ਗੱਡੀ ਗੇਰ ਵਿੱਚ ਪਾਈਏ, ਰੱਬ ਨੂੰ ਧਿਆਈਏ ਗੱਡੀ ਗੇਰ ਵਿੱਚ ਪਾਈਏ, ਜਿੰਦ ਪਲ ਪਲ ਪਈਆ ਤੁਹਾਡੀ ਧੁੱਕਣੀ ਸੌਖੀ ਨੀ ਡਰਾਈਵਰੀ ਬਿੱਲੋ। ਉਹ ਪੈਂਦੇ ਸੱਪ ਦੀ ਸਿਰੀ ਤੇ ਨੋਟ ਚੱਕਣੇ ਨੀ ਸੌਖੀ ਨੀ ਡਰਾਈਵਰੀ ਬਿੱਲੋ। ਉਹ ਪੈਂਦੇ ਸੱਪ ਦੀ ਸਿਰੀ ਤੋਂ ਨੋਟ ਚੱਕਣੇ ਨੀ ਸੌਖੀ ਨੀ ਡਰਾਈਵਰੀ ਬਿੱਲੋ। ਉਹ ਲਾਤਾ ਸਾਡੇ ਉੱਤੇ ਰੂਲ ਜਿਹੜਾ hit & run, ਸੌਖੀ ਨੀ ਡਰਾਈਵਰੀ ਬਿੱਲੋ। ਉਹ ਪੈਂਦੇ ਸੱਪ ਦੀ ਸਿਰੀ ਤੋਂ ਨੋਟ ਚੱਕਣੇ ਨੀ ਸੌਖੀ ਨੀ ਡਰਾਈਵਰੀ ਬਿੱਲੋ। ਮੇਰਾ ਨਾਮ ਦੀਪ ਹੈ ਜੀ, ਮੈਂ ਸ਼੍ਰੀ ਗੁਰੂ ਤੇਗ ਬਹਾਦਰ ਡਰਾਈਵਰ ਯੂਨੀਅਨ ਭਵਾਨੀਗੜ੍ਹ ਦਾ ਆਪਰੇਟਰ ਹਾਂ।
ਹੂੰ ਹੂੰ
ਬਾਕੀ ਆ ਸਾਰੇ ਵੀਰ ਮੇਰੇ ਨਾਲ ਹੀ ਨੇ।
ਹੂੰ ਡਰਾਈਵਰੀ ਛੱਡ ਕੇ ਅੱਜ ਤੁਸੀਂ ਗਾਇਕੀ ਦਾ ਰੁਖ ਕਰ ਲਿਆ?
ਗਾਇਕੀ ਦਾ ਰੁੱਖ ਜਿਹੜਾ ਦੋ ਹਜ਼ਾਰ ਚੌਵੀ ਦੇ ਵਿੱਚ ਕੇਂਦਰ ਸਰਕਾਰ ਨੇ ਇੱਕ ਬਹੁਤ ਵੱਡਾ ਤੋਹਫਾ ਦਿੱਤਾ ਡਰਾਈਵਰ ਭਾਈਚਾਰੇ ਨੂੰ, ਕੰਮਾਂ ਕਾਰਾਂ ਤੋਂ ਵਾਂਝੇ ਕਰਤੇ।
ਹੂੰ ਹੂੰ
ਫਿਰ ਹੁਣ ਵਿਹਲੇ ਆ ਜਾਂ ਇੰਜੋਏ ਤਾਂ ਇੰਜੋਏ ਕਰ ਰਹੇ ਆ, ਵੈਸੇ ਦੇਖਦੇ ਹਾਂ ਹਾਲੇ ਅਸੀਂ ਛੇ ਤਰੀਕ ਤੱਕ, ਛੇ ਤਰੀਕ ਨੂੰ, ਹਾਂਜੀ ਹਾਂਜੀ ਛੇ ਤਰੀਕ ਨੂੰ ਅਸੀਂ ਪੂਰੇ ਪੰਜਾਬ ਦੇ ਜਿੰਨੇ ਵੀ ਡਰਾਈਵਰ ਭਾਈਚਾਰਾ ਸਾਰਿਆਂ ਦੇ ਨਾਲ ਅਸੀਂ ਤਹਿ ਦਿਲੋਂ ਤਨ ਮਨ ਤੇ ਧਨ ਸਾਰੇ ਨਾਲ ਅਸੀਂ ਨਾਲ ਹੀ ਸਹਿਯੋਗ ਦੇਵਾਂਗੇ ਤੇ ਮਜਬੂਰ ਕਰ ਦਾਂਗੇ ਕੇਂਦਰ ਸਰਕਾਰ ਨੂੰ ਆਪਣਾ ਫੈਸਲਾ ਵਾਪਸ ਲੈਣ ਤੇ।
ਵੀ ਫਿਰ ਗੀਤੇ ਗਾਉਣੇ ਨੇ? ਇਹ ਤਾਂ ਮੰਨਦੇ ਹੋ। ਹੂੰ ਹੌਸਲੇ ਬੁਲੰਦ ਨੇ।
ਹੌਸਲੇ ਪੂਰੇ ਬੁਲੰਦ ਨੇ ਜੀ।
ਠੀਕ ਹੈ। ਸੋਸ਼ਲ ਮੀਡੀਆ ਤੇ ਕਾਫੀ ਵਧੀਆ ਵਾਇਰਲ ਹੋ ਰਿਹਾ ਤੁਹਾਡਾ ਗੀਤ, ਉਹ ਚੰਦ ਕੁ ਲਾਈਨਾਂ ਸੁਣਾਓਗੇ?
ਸੋਸ਼ਲ ਮੀਡੀਆ ਤੇ, ਹਾਂਜੀ ਹਾਂਜੀ ਸੋਸ਼ਲ ਮੀਡੀਆ ਤੇ ਜਿਹੜਾ ਵਾਇਰਲ ਹੋ ਰਿਹਾ ਉਹ ਗਾਣਾ, ਉਹਦੀਆਂ ਚਾਰ ਕੁ ਲਾਈਨਾਂ ਇਹ ਨੇ।
ਜੀ।
ਕਹਿੰਦਾ ਗੇੜਾ ਲਾ ਕੇ ਦੇਖ ਸਾਡੇ ਨਾਲ ਦਿੱਲੀ ਦਾ, ਗੇੜਾ ਲਾ ਕੇ ਦੇਖ ਸਾਡੇ ਨਾਲ ਦਿੱਲੀ ਦਾ, ਨਹੀਂ ਸੜਕਾਂ ਤੇ ਰੰਗ ਬੰਨ ਜੂ। ਪੁੱਤ ਜੱਟਾਂ ਦੇ ਜੇ ਛੱਡ ਕੇ ਡਰਾਈਵਰੀ, ਸੜਕਾਂ ਨੂੰ ਜੰਗ ਲੱਗ ਜੂ, ਸੜਕਾਂ ਨੂੰ ਜੰਗ ਲੱਗ ਜੂ।
ਹੂੰ ਕਿਆ ਬਾਤ। ਇੱਕ ਪੈਂਦੇ ਸੱਪ ਦੀ ਸੀਰੀਜ਼ ਨੋਟ ਚੱਕਣੇ, ਉਹ ਵੀ ਸੁਣਾ ਦਿਓ।
ਉਹ ਕੇਂਦਰ ਸਰਕਾਰ ਨੂੰ ਇੱਕ ਗੁਜ਼ਾਰਿਸ਼ ਵੀ ਹੈ ਵੀ ਜਿਹੜਾ ਇਹ ਡਰਾਈਵਰੀ ਦਾ ਕਿੱਤਾ ਹੈ, ਇਹ ਪੂਰੇ ਕਿਸੇ ਵੀ ਕੰਮ ਦੇ ਵਿੱਚ ਲਾ ਲਓ, ਡਰਾਈਵਰ ਭਾਈਚਾਰੇ ਦਾ ਬਹੁਤ ਵੱਡਾ ਸਹਿਯੋਗ ਆ। ਜਿਹੜਾ hit & run ਉਹਨਾਂ ਨੇ ਲਾਗੂ ਕੀਤਾ, ਉਹ ਉਹਨਾਂ ਨੂੰ ਕਿਤੇ ਨਾ ਕਿਤੇ ਵਾਪਸ ਲੈਣਾ ਚਾਹੀਦਾ ਤੇ ਸਾਡਾ ਪੂਰਾ ਸਹਿਯੋਗ ਇਹੀ ਰਹੂਗਾ ਕਿ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ hit & run ਨੂੰ ਲਾਗੂ ਨਾ ਹੋਣ ਦਿੱਤਾ ਜਾਵੇ, ਕਿਉਂਕਿ hit & run ਲਾਗੂ ਬੇਸ਼ੱਕ ਕਰਤਾ, ਪਰ ਸੌਖੀ ਇੰਨੀ ਡਰਾਈਵਰੀ ਹੈ ਨਹੀਂ ਗੀ ਜਿੰਨੀ ਮੋਦੀ ਸਾਹਿਬ ਨੂੰ ਲੱਗਦੀ ਆ।
ਬਾਕੀ ਸੱਪਾਂ ਦੀ ਸੀਰੀਜ਼ ਤੋਂ ਨੋਟ ਚੱਕਣੇ ਪੈਂਦੇ।
ਬਾਕੀ ਸੱਪਾਂ ਦੀ ਸਰੀਰ ਤੋਂ ਨੋਟ ਚੱਕਣੇ ਪੈਂਦੇ ਨੇ, ਗੱਲ ਉਹੀ ਆ, ਸੜਕਾਂ ਦੇ ਉੱਤੇ ਧੁੰਦ ਦਾ ਸਾਹਮਣਾ ਕਰਨਾ ਪੈਂਦਾ ਹੈ, ਤਰ੍ਹਾਂ ਤਰ੍ਹਾਂ ਦੀਆਂ ਜਿਹੜੀਆਂ ਪੁਲਿਸ ਨੇਗੀਆਂ, ਦਿੱਲੀ ਪੁਲਿਸ, ਹਿਮਾਚਲ ਪੁਲਿਸ, ਉੱਤਰਾਖੰਡ ਦੀ ਪੁਲਿਸ, ਹਰ ਇੱਕ ਤਰ੍ਹਾਂ ਦੇ ਜਿਹੜਾ ਸਾਹਮਣਾ ਕਰਨਾ ਪੈਂਦਾ, ਉਹ ਸੱਪ ਦੀ ਸਰੀਰ ਤੋਂ ਨੋਟ ਚੱਕਣ ਦੇ ਬਰਾਬਰ ਦੀ ਗੱਲ ਹੈ ਜੀ ਉਹ।
ਤੇ ਪਰ ਸਾਡੇ ਹੌਸਲੇ ਤਾਂ ਫਿਰ ਵੀ ਬੁਲੰਦ ਨੇ। ਇਹ ਗੱਲ ਸੱਚੀ ਆ ਕਿ ਪੈਂਦੇ ਸੱਪ ਦੀ ਸਰੀਰ ਤੋਂ ਨੋਟ ਚੱਕਣੇ ਸੌਖੀ ਨਹੀਂ ਡਰਾਈਵਰੀ ਵੱਲੋਂ।
ਹੂੰ। ਕਿਉਂਕਿ ਕਿਤੇ ਨਾ ਕਿਤੇ ਜਦੋਂ ਵੀ ਕੋਈ ਸੜਕ ਹਾਦਸਾ ਹੁੰਦਾ ਤਾਂ ਕਿਤੇ ਨਾ ਕਿਤੇ ਜਿਹੜਾ ਟਰੱਕ ਡਰਾਈਵਰ ਹੋਗਾ, ਉਸ ਨੂੰ ਜ਼ਿਆਦਾ ਟਾਰਗੇਟ ਕੀਤਾ ਜਾਂਦਾ ਹੈ। ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਹਾਂ, ਕਿਸੇ ਦੇ ਹਾਦਸੇ ਦੇ ਵਿੱਚ ਕੋਈ ਵੀ ਡਰਾਈਵਰ ਭਾਈਚਾਰਾ ਬਹੁਤ ਜਗ੍ਹਾ ਤੇ ਅਸੀਂ ਸੁਣਨੇ ਵੀ ਰਹੇ ਹਾਂ ਤੇ ਸਾਡੇ ਨਾਲ ਮਤਲਬ ਕਿ ਸਾਡਾ ਕੋਈ ਕਸੂਰ ਨਾ ਹੁੰਦੇ ਹੋਏ ਵੀ ਫਿਰ ਵੀ ਸਾਨੂੰ ਬਹੁਤ ਜ਼ਿਆਦਾ ਮਤਲਬ ਜਿਹੜਾ ਔਖੇ ਟਾਈਮ ਦਾ ਸਾਹਮਣਾ ਕਰਨਾ ਪੈਂਦਾ, ਤੇ ਉਸ ਦੇ ਬਾਵਜੂਦ ਵੀ ਅਸੀਂ ਮਤਲਬ ਕਿ ਇਹ ਕਿੱਤਾ ਜਿਹੜਾ ਡਰਾਈਵਰੀ ਦਾ ਅਸੀਂ ਕਰ ਰਹੇ ਹਾਂ, ਕਿਉਂਕਿ ਸਾਡੇ ਹੌਸਲੇ ਪੂਰੇ ਬੁਲੰਦ ਨੇ। ਮਜਬੂਰ ਕਰ ਦਾਂਗੇ ਮੋਦੀ ਸਰਕਾਰ ਨੂੰ ਕਿ ਆਪਣਾ ਫੈਸਲਾ ਵਾਪਸ ਲੈਣ ਤੇ। ਸਾਡੇ ਸਾਰਿਆਂ ਦੀ ਏਕਤਾ।
ਹਾਲਾਂਕਿ ਇਹੀ ਤਸਵੀਰਾਂ ਸਾਹਮਣੇ ਆਉਂਦੀਆਂ ਨੇ ਵੀ ਕਿਸੇ ਨੇ ਡਰਾਈਵਰ ਨੇ ਕਿਸੇ ਨੂੰ ਦਰੜਤਾ, ਡਰਾਈਵਰ ਦੀ ਵੀ ਮੌਤਾਂ ਹੁੰਦੀਆਂ ਨੇ।
ਸਾਰਾ ਕੁਝ ਹੁੰਦਾ ਜੀ। ਡਰਾਈਵਰ ਦੇਖੋ, ਅਸੀਂ ਸਾਰੇ ਇਨਸਾਨ ਆ, ਇੱਕ ਕੁੱਤੇ ਦੀ ਜਾਂ ਕਿਸੇ ਵੀ ਕਿਸੇ ਵੀ ਮਤਲਬ ਜੀਵ ਜੰਤੂ ਦੀ ਲਾ ਲਓ, ਕਿਸੇ ਦੀ ਵੀ ਕੋਈ ਵੀ ਬੰਦਾ ਜਿਹੜਾ ਹੱਤਿਆ ਨਹੀਂ ਕਰ ਸਕਦਾ। ਅਸੀਂ ਕਿਸੇ ਕੁੱਤਾ ਵੀ ਸਾਡੀ ਗੱਡੀ ਦੇ ਸਾਹਮਣੇ ਆ ਜਾਂਦਾ ਤਾਂ ਉਹਨੂੰ ਬਚਾਉਣ ਦੇ ਲਈ ਵੀ ਅਸੀਂ ਆਪਣੀ ਜਾਨ ਤੇ ਖੇਲ ਜਾਂਦੇ ਹਾਂ, ਤੇ ਅਸੀਂ ਫਿਰ ਮਤਲਬ ਕਿ ਕਿਉਂ ਕਿਸੇ ਦੇ ਮਤਲਬ ਹਨਾ ਤੁਸੀਂ ਸਮਝ ਸਕਦੇ ਹੋ।
ਬਿਲਕੁਲ।
ਹਾਂ, ਤਾਂ ਇਹਦੇ ਵਿੱਚ ਕੋਈ ਡਰਾਈਵਰ ਦਾ ਰੂਲ ਉਹ ਨਹੀਂ ਹੁੰਦਾ ਕਿ ਉਹ ਜਾਣ ਬੁੱਝ ਕੇ ਕਿਸੇ ਦੇ ਉੱਪਰ ਗੱਡੀ ਚੜ੍ਹਾ ਦੇ ਜਾਂ ਕੁਛ ਵੀ ਹਨਾ, ਕਿਉਂਕਿ ਜਾਨ ਕੰਮਕਾਰ ਮੰਦਾ ਜੀ।
ਹੂੰ। ਤੇ ਹੁਣ ਕੰਮਕਾਜ ਕਿਵੇਂ ਚੱਲ ਰਿਹਾ?
ਆਹ ਸਾਰੇ ਡਰਾਈਵਰ ਭਾਈਚਾਰਾ ਜਿਹੜਾ ਸਾਰਾ ਵਿਹਲਾ ਖੜਾ ਗਾ। ਅੱਜ ਚਾਰ ਪੰਜ ਦਿਨ ਹੋ ਗਏ, ਸਵੇਰੇ ਆ ਜਾਂਦੇ ਆ, ਰੋਟੀਆਂ ਖਾ ਕੇ ਸ਼ਾਮ ਨੂੰ ਘਰੇ ਵਾਪਸ ਮੁੜ ਜਾਂਦੇ ਆ। ਕੋਈ ਵੀ ਸਾਡਾ ਹੱਲ ਨਹੀਂ ਹੈਗਾ। ਸੜਕਾਂ ਤੇ ਆਵਾਜਾਈ ਦੇਖ ਲਓ, ਪਚਾਨਵੇਂ ਪਰਸੈਂਟ ਆਵਾਜਾਈ ਦਾ ਫਰਕ ਪੈ ਗਿਆ ਸਿਰਫ ਇਹ hit & run ਦੇ ਬਦੌਲਤ। ਪਰ ਛੇ ਤਰੀਕ ਨੂੰ ਅਸੀਂ ਪੂਰਾ ਸਹਿਯੋਗ ਦਵਾਂਗੇ, ਦਿਲੋਂ ਦਵਾਂਗੇ, ਡਰਾਈਵਰ ਡਰਾਈਵਰ ਭਾਈਆਂ ਦਾ ਸਾਥ ਦਵਾਂਗੇ ਅਸੀਂ ਸਾਰੇ ਤਹਿ ਦਿਲੋਂ ਨਾ, ਤਨ ਮਨ ਤੇ ਧਨ ਸਭ ਨਾਲ ਸਹਿਯੋਗ ਸਾਡਾ ਪੂਰਾ ਹੋਊ।